ਸਭ ਤੋਂ ਵਧਾਈਆਂ ਤੁਹਾਨੂੰ।
ਬੜੀ ਮਿਹਰਬਾਨੀ।
ਤੇ ਤੁਸੀਂ ਵੇਖੋ ਐਡਾ ਤੁਸੀਂ ਮਿਹਨਤ ਬੜੀ ਕੀਤੀ, ਮੈਨੂੰ ਪਤਾ ਜਦੋਂ।
ਚਲੋ, ਹੱਕ ਸਾਡੇ ਤੇ ਮਿਹਨਤ ਕਰਦੇ ਆ ਬਜ਼ੁਰਗ ਸਾਡੇ, ਤੀਜੀ ਪੀੜ੍ਹੀ ਅਸੀਂ ਆ ਗਏ ਆ, ਚੌਥੀ ਸਾਡੀ ਆ ਵਾ ਖੜੀ।
ਹਾਂ, ਵਾਹਿਗੁਰੂ। ਵਾਹਿਗੁਰੂ। ਇਹ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ?
ਤੇ ਚੜ੍ਹਦੀ ਕਲਾ। ਉੱਨੀ ਸੌ ਬਵੰਜਾ ਦੀ ਦੁਕਾਨ ਹੈ ਜੀ ਆਪਣੀ ਪੁਰਾਣੀ ਜਿਹੜੀ ਆ।
ਵਾਹ, ਠੀਕ।
ਇੱਕ ਕੰਸੈਪਟ ਇੱਕ ਵੱਖਰਾ ਦਿੱਤਾ ਕਿ one stop all school item ਕਰ ਦਿੱਤੀਆਂ ਕਿ ਬੱਚੇ ਨੂੰ ਕਿਤੇ ਜਾਣਾ ਨਾ ਪਵੇ।
ਹਾਂ, ਠੀਕ।
ਰੇਟ ਵੀ ਸਾਡਾ ਅੱਗੇ ਬਹੁਤ ਜਾਇਜ਼ ਹੁੰਦਾ ਸੀ, ਹੋਰ ਜੋ ਬਹੁਤ ਖਿੱਚ ਕੇ ਲਾਤਾ ਆ।
ਬਿਲਕੁਲ। ਹਾਂਜੀ ਹਾਂਜੀ।
ਬਾਜ਼ਾਰ ਦੇ ਵਿੱਚ ਦੀ ਕੀਮਤ ਪੰਜਾਹ ਰੁਪਈਆ, ਅਸੀਂ ਚਾਲੀ ਰੁਪਏ ਦੇ ਰਹੇ ਹਾਂ, ਦਸ ਰੁਪਏ ਦਾ ਡਿਸਕਾਊਂਟ।
ਵਾਹਿਗੁਰੂ।
ਫਿਰ ਆਪਣੇ ਨਾਂ ਦੀ ਸਾਰੀ ਸਾਡੀ ਕਾਪੀ ਬਣੀ ਹੈ।
ਹਾਂਜੀ। ਆ ਵੇਖੋ ਵੀਰ ਜੀ, ਹਾਂ, ਇਹ ਇਹ ਵੇਖੋ ਤਰੱਕੀ ਹੁੰਦੀ ਹੈ ਜਦੋਂ ਆਪਾਂ ਮਾਤਾ ਪਿਤਾ ਦੇ ਨਾਮ ਨੂੰ ਰੋਸ਼ਨ ਕਰਦੇ ਆ।
ਹਰ ਚੀਜ਼ ਤੇ ਐਡਰੈਸ ਲਿਖਿਆ ਸਾਡਾ ਦੁਕਾਨ ਦਾ।
ਇਹ ਭਾਈ ਸਾਹਿਬ ਜੀ ਦਾ ਨਾਮ ਹੈ ਨਰਿੰਜਨ ਬੁੱਕ ਡੀਪੂ। ਜੋ ਛੋਟੇ ਛੋਟੇ ਹੁੰਦੇ ਆਪਾਂ ਪੜ੍ਹਦੇ ਹਾਂ, ਉਹ ਚੀਜ਼ ਨੂੰ ਅੱਗੇ ਲੈ ਕੇ ਜਾਣਾ। ਨਹੀਂ ਤੇ ਬੱਚੇ ਕਹਿੰਦੇ ਦੇਸ਼ਾਂ ਵਿਦੇਸ਼ਾਂ 'ਚ ਚਲੇ ਜਾਈਏ, ਪਰ ਨਹੀਂ, ਇਸ ਵੀਰ ਨੇ ਮਿਹਨਤ ਕੀਤੀ ਹੈ। ਹਰੇਕ ਵਰਦੀਆਂ ਵੀ ਆ ਗਈਆਂ ਜੀ ਆਪਣੇ।
ਹਾਂਜੀ, ਦਸ਼ਮੇਸ਼ ਸਕੂਲ ਦੀ ਵਰਦੀ ਰੱਖੀ ਆ।
ਅੱਛਾ, ਠੀਕ ਹੈ।
ਹੌਲੀ ਹੌਲੀ ਕਰਕੇ ਜਿਹੜੇ ਸਾਡੇ ਲਾਗੇ ਛਾਗੇ ਸਕੂਲ ਆ, ਉਹਨਾਂ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੀ ਇਹੋ ਕਿ ਗਾਹਕ ਨੂੰ ਫੈਸਿਲਿਟੀ ਕਿ ਛੱਤ ਦੇ ਥੱਲੇ ਦਿੱਤੀ ਜਾਵੇ।
ਉੱਪਰ ਵੀ ਮੇਰੇ ਖਿਆਲ ਜਗ੍ਹਾ ਹੈਗੀ ਆ।
ਹਾਂਜੀ, ਉੱਪਰ ਸਟਾਕ ਵਾਸਤੇ ਰੱਖਿਆ ਸਾਰਾ, ਬਾਕੀ ਥੱਲੇ ਜਿਹੜਾ ਸਾਰਾ ਕੰਮ ਜਿਹੜਾ ਮਾਲਕ ਦੀ ਕਿਰਪਾ ਨਾਲ ਜਾ ਕੇ ਪਰਮਾਤਮਾ ਵੱਲੋਂ ਕਿ ਗਲਤ ਸਾਡੇ ਕੋਲ ਕੁਝ ਹੋਵੇ ਨਾ, ਚੰਗਾ ਹੀ ਹੋਵੇ।
ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਕਰ ਰਹੇ। ਵਿੱਦਿਆ ਵਿੱਦਿਆ ਦੇ ਵਿੱਚ ਬੜੀ, ਜਿੱਥੇ ਸਕੂਲਾਂ ਨੇ ਜ਼ੋਰ ਲਾਇਆ ਉੱਥੇ ਵੀ ਚੀਜ਼ਾਂ ਮਿਲਣੀਆਂ ਚਾਹੀਦੀਆਂ ਸਾਨੂੰ, ਹਨਾ ਜੀ।
ਮਿਲਦੇ ਨੇ ਬਿਲਕੁਲ, ਬਿਲਕੁਲ ਫੈਸਿਲਿਟੀ ਜਿਹੜੀ।
ਅਸੀਂ ਕਈ ਵਾਰੀ ਜੰਡਿਆਲੇ, ਕਈ ਵਾਰ ਅੰਮ੍ਰਿਤਸਰ ਹੀ ਚਲੇ ਜਾਂਦੇ ਵੀ ਚੀਜ਼ ਨਹੀਂ ਲੱਭਦੀ।
ਨਹੀਂ ਨਹੀਂ, ਇਹ ਤੇ ਗੱਲ ਹੈਗੀ ਹੈ।
ਤੁਸੀਂ ਤੇ ਹਰੇਕ ਵੇਖੋ ਚੀਜ਼ ਜਿਹੜੀ ਇਹ ਪ੍ਰਾਪਤ ਹੁੰਦੀ ਹੈ, ਪਰਫਿਊਮ, ਸੈਂਟ ਜਿਹੜੇ ਸਾਰਾ ਕੁਝ ਹੀ ਮਿਲ ਰਿਹਾ ਜੀ।
ਹਰ ਚੀਜ਼ ਮਿਲ ਜੂਗੀ।
ਗੱਲ ਜਗ੍ਹਾ ਦੀ ਆ ਗਈ ਨਾ ਵੀ ਜਗ੍ਹਾ ਖੁੱਲੀ ਹੈ।
ਹਾਂ, ਜਗ੍ਹਾ ਜਗ੍ਹਾ ਕੰਪੈਕਟ ਹੋ ਗਈ ਨਾ ਜਗ੍ਹਾ।
ਇਹ ਜਦੋਂ ਤੁਸੀਂ ਮਿਹਨਤ ਕਰਦੇ, ਸਾਨੂੰ ਪਤਾ ਵੀ ਕੋਈ ਵਧੀਆ ਬਣਾਓਗੇ ਤੁਸੀਂ।
ਨਹੀਂ ਨਹੀਂ, ਸ਼ੁਕਰ ਹੈ ਮਾਲਕ।
ਤੇ ਮੈਂ ਚਾਹੁੰਦਾ ਵੀ ਵੇਖੋ ਆਹ ਛੋਟੇ ਛੋਟੇ ਬੱਚੇ ਜੋ ਮਰਜ਼ੀ ਵੇਖ ਸਕਦੇ ਆ ਇੱਥੋਂ ਨਾ ਜੀ। ਮਾਲ ਵਾਲਾ ਕੰਮ ਹੋ ਗਿਆ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਅਲਫਾ ਵਨ ਬਾਬੇ ਬਕਾਲੇ ਵਾਸਤੇ ਆ ਹਰੇਕ ਚੀਜ਼ ਜਿਹੜੀ ਆ।
ਵਾਹਿਗੁਰੂ।
ਨਹੀਂ ਤੇ ਜਦੋਂ ਜਾ ਕੇ ਕਿਤੇ ਦੂਰ ਜਾਈਏ, ਆਪਣੇ ਮਨ ਨੂੰ ਮਹਿਸੂਸ ਹੁੰਦਾ।
ਬਸ।
ਤੁਸੀਂ ਇੱਥੇ ਰੋਜ਼ ਮਿਲਦੇ ਹੋ ਤੇ ਸਾਨੂੰ ਸਾਡੇ ਦਰਸ਼ਕ ਜਿਹੜੇ ਆ, ਅਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ ਨਾਲ ਜੁੜਨ। ਨਿੱਕੇ ਨਿੱਕੇ ਪਿੰਡ ਆ, ਕਈਆਂ ਪਿੰਡਾਂ 'ਚ ਕਰਿਆਨੇ ਦੀ ਦੁਕਾਨ ਨਹੀਂ ਹੈਗੀ, ਹਨਾ।
ਨਹੀਂ ਹੈਗੀ।
ਤੇ ਬਾਬਾ ਬਕਾਲਾ ਸਾਹਿਬ ਨੂੰ ਇਹ ਜਿਹੜੀ ਆ ਬੜੀ ਆ ਵਧੀਆ ਗੱਲ ਆ।
ਇਹ ਹੋ ਗਏ ਬਾਰਾਂ ਸੌ ਕੇ ਬਾਰਾਂ ਸੌ ਕੇ ਹੋਰ
ਵਾਹਿਗੁਰੂ। ਤੇ ਆਪਣਾ ਕਿਹੜੇ ਸਕੂਲ ਜਾਣਾ?
ਬਰਾਊਨ ਲੈਣੇ ਕਿ ਕਲਰ?
ਇਹ ਵਧੀਆ ਸਾਰਾ ਬਣਾਇਆ ਤੁਸੀਂ, ਹਨਾ।
ਇਹ ਕਲਰ ਲੈਣੇ ਹੈ,
ਇਹ ਸਾਰਿਆਂ ਨੇ।
ਡਿਜ਼ਾਈਨਰ ਹੈ ਜਾਂ ਬਰਾਊਨ ਹੈ।
ਸੋ।